ਜੀਰਾ।
ਉਹਦੇ ਕੋਈ ਰਿਲੇਸ਼ਨ ਸੀਗੇ, ਮਤਲਬ ਆਪਣਾ ਕੋਈ ਰਿਸ਼ਤੇਦਾਰੀ ਪੈਂਦੀ ਹੈ ਜਾਂ ਕਿਵੇਂ ਘਰੇ ਆਉਂਦਾ ਸੀ?
ਨਾ, ਨਹੀਂ ਨਹੀਂ, ਕੋਈ ਬਿਲ ਬਿਲਕੁਲ ਨਹੀਂ, ਗਲਤ ਰਿਲੇਸ਼ਨ ਸੀ। ਰਾਤ ਹਾਂ, ਤੇ ਰਾਤ ਨੂੰ ਗੱਡੀ ਤੇ ਵੀ ਚਲੀ ਜਾਂਦੀ, ਹੋਰ ਬਣਿਆ ਨਾਲ ਸੀ ਪੁੱਤ, ਗਲਤ ਕੰਮਾਂ 'ਚ ਪਈ ਹੋਈ ਸੀ।
ਅੱਛਾ, ਗਲਤ ਰਿਲੇਸ਼ਨ ਸੀਗੇ। ਅੱਛ- ਅੱਛਾ, ਇਹ ਤੁਸੀਂ ਰੋਕਿਆ ਨਹੀਂ ਕਦੀ ਇਹਨੂੰ?
ਉਹ ਮੈਨੂੰ ਬੰਦ ਕਰ ਦਿੰਦੀ ਸੀ, ਉਹ ਧੱਕੇ ਮਾਰ ਮਾਰ ਸੁੱਟਦੀ ਸੀ, ਚਪੇੜਾਂ ਮਾਰਦੀ ਸੀ।
ਅੱਛਾ, ਮੁੰਡਾ ਬਾਹਰ ਸੀਗਾ ਤੇ ਤੁਹਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਸੀ।
ਹਾਂ, ਰੋਟੀ ਨਹੀਂ ਸੀ ਦਿੰਦੀ ਹੁੰਦੀ ਅੱਠ ਅੱਠ ਦਿਨ।
ਅੱਛਾ,
ਹੁਣ ਦਸ ਜੂਨ ਤੋਂ, ਦਸ ਜੂਨ ਤੋਂ ਕੱਢ।
ਦਸ ਜੂਨ ਤੋਂ ਕੱਢਿਆ ਸੀਗਾ।
ਹਾਂ, ਸਾਢੇ ਛੇ ਸਾਲ ਮੁੰ- ਮੁੰਡਾ ਸਾਢੇ ਛੇ ਸਾਲ ਬਾਅਦ ਆਇਆ, ਉਹਨੂੰ ਘਰੇ ਨਹੀਂ ਵਾੜਿਆ। ਉਹਨੂੰ ਵੀ ਕੱਢਤਾ, ਮੈਨੂੰ ਵੀ ਕੱਢਤਾ, ਦੋਨਾਂ ਨੂੰ ਕੱਢਤਾ।
ਅੱਛਾ, ਕੀ ਕਿਹਾ ਉਹਨੇ, ਕਿਉਂ ਨਹੀਂ ਵਾੜਿਆ ਘਰੇ, ਕੀ ਗੱਲ ਹੈ?
ਉਹ ਕਹਿੰਦੀ ਆ ਕਿ ਵੀ ਤੁਹਾਨੂੰ ਘਰੇ ਨਹੀਂ ਰੱਖਣਾ, ਜੇ ਮੇਰੇ ਕੋਲੇ ਕੋਈ ਆਉਂਦੇ ਆ ਤਾਂ ਤੂੰ ਉਹ ਮੇਰੇ ਖਸਮ ਬਣਾਉਣੀ ਆ, ਵੀ ਤੇਰੇ ਹਾਂ ਰਿਸ਼ਤੇਦਾਰ ਆ।
ਅੱਛਾ
ਉਹ ਤਾਂ ਸਾਰਿਆਂ ਨੂੰ ਪਤਾ, ਮਹੱਲੇ ਨੂੰ ਵੀ ਪਤਾ ਵੀ ਕਿਹੜੇ ਰਿਸ਼ਤੇਦਾਰ।
ਅੱਛਾ, ਠੀਕ ਹੈ।
ਹਾਂ, ਉਹ ਪੁੱਤ ਸਵੇਰੇ ਵੀ ਆਉਣਾ ਉਹਨੇ ਨੌ ਵਜੇ, ਪੰਜ ਵਜੇ ਜਾਣਾ, ਰਾਤ ਨੂੰ ਆਉਣਾ ਤੇ ਤੜਕੇ ਹੋ ਜਾਣਾ। ਬਿਆਨ ਰਿਕਾਰਡ ਕੀਤੇ ਹੋਏ ਆ, ਹਾਂਜੀ।
ਅੱਛਾ, ਕੀ ਕਿਹਾ ਉਹਨੇ, ਕਿੰਨੇ ਕਿੰਦੇ ਕਰਕੇ ਖਾਧੀ ਹੈ?
ਉਹਨੇ ਕਿਹਾ ਵੀ ਘਰ ਵਾਲੀ ਦੇ ਦੁੱਖੋਂ ਖਾਧੀ ਆ ਤੇ ਉਹ ਬਲਦੇਵ ਦੇ ਦੁੱਖੋਂ।
ਵਿਆਹ ਨੂੰ ਕਿੰਨੇ ਸਾਲ ਹੋ ਗਏ ਸੀਗੇ?
ਵਿਆਹ ਤਾਂ ਹੋਏ ਸੀ ਬਿਆਸੀ ਚ,
ਬਿਆਸੀ ਚ। ਕੋਈ ਬੱਚਾ ਵੀ ਹੈਗਾ ਸੀ?
ਅਠਾਨਵੇਂ ਚ। ਪੁੱਤ ਮੇਰਾ ਦਿਮਾਗ ਨਹੀਂ ਹੈਗਾ ਉਹਦਾ।
ਠੀਕ ਹੈ, ਚਲੋ।
ਹਾਂ, ਬੱਚਾ ਇੱਕ ਮਰ ਗਿਆ ਸੀਗਾ, ਉਹ ਵੀ ਇਹਨੂੰ ਗਲਤ ਕੰਮਾਂ ਤੋਂ ਰੋਕਦਾ ਸੀ, ਉਹ ਵੀ ਮਰ।
ਬੱਚਾ ਵੀ ਹੈਗਾ? ਠੀਕ ਹੈ। ਤੇ ਵੱਡਾ ਸੀ, ਜਵਾਨ ਸੀ ਮੁੰਡਾ?
ਵੱਡਾ ਸੀ, ਤੇਈ ਸਾਲ ਦਾ ਸੀ।
ਤੇਈ ਸਾਲ ਦਾ ਜਵਾਨ ਮੁੰਡਾ ਸੀ ਉਹ।
ਹਾਂਜੀ, ਹੁਣ ਵਾਲਾ ਜਿਹੜਾ ਇਹ ਹੈਗਾ ਅਠਾਰ੍ਹਵੇਂ ਸਾਲ 'ਚ।
ਅੱਛਾ, ਤੇ ਉਹ ਨਹੀਂ ਰੋਕਦਾ ਮਾਂ ਨੂੰ?
ਮਾਂ ਉਹਦੇ ਕਹੇ ਨਹੀਂ ਲੱਗਦੀ ਉਹਨੂੰ। ਖਾਣ ਪੀਣ ਬੱਚੇ ਅੱਜ ਕੱਲ੍ਹ ਖਾਣ ਦੇ ਭੁੱਖੇ ਪੁੱਤ, ਖਾਈ ਨੂੰ ਖਾਣ ਨੂੰ ਦੇਈ ਜਾਓ।
ਹੁਣ ਤੁਸੀਂ ਕੋਈ ਪੁਲਿਸ ਕਾਰਵਾਈ ਕੀਤੀ ਹੈ ਕੋਈ? ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਮੰਗ ਕਰਦੇ ਸਾਨੂੰ ਸਾਡਾ ਇਨਸਾਫ ਹੋਵੇ। ਉਹ ਜੋ ਕੁਛ ਕੀਤ ਕਰਦਾ ਬੱਲੇ, ਜੋ ਸਾਡੇ ਨਾਲ ਉਹਨੇ ਗੁਨਾਹ ਕੀਤੇ ਆ, ਉਹਨੂੰ ਸਜ਼ਾ ਮਿਲੇ।
ਕੋਈ ਜ਼ਮੀਨ ਜਾਇਦਾਦ ਵੀ ਹੈਗੀ ਹੈ, ਉਹਦਾ ਵੀ ਰੌਲਾ ਸੀ ਕੋਈ?
ਅ ਮਕਾਨ ਦਾ ਸੀ, ਮਕਾਨ ਮੇਰੇ ਨਾਂ ਸੀ, ਉਹ ਵੇਚ ਕੇ ਤੇ ਉਹ ਗਾਂਹ ਲੈ ਲਿਆ ਉਹਨੇ, ਆਪਦੇ ਨਾਂ ਕਰਾਇਆ ਤੇ ਉਹ ਸਾਨੂੰ ਕਹਿ।
ਕਿਵੇਂ? ਅੱਛਾ, ਤੁਹਾਡਾ ਜਿਹੜਾ ਮਕਾਨ ਸੀ ਉਹ ਪਹਿਲਾਂ ਤੁਹਾਡੇ ਨਾਲ ਸੀਗਾ?
ਹਾਂ, ਮੇਰੇ ਨਾਂ ਸੀ, ਉਹ ਪੰਜਾਹ ਲੱਖ ਦਾ ਵੇਚਿਆ ਸੀ।
ਕਿ ਕਿੰਨੇ ਵੇਚਿਆ?
ਉਹ ਆ ਇੱਥੇ ਨਹੀਂ ਰਹਿਣਾ, ਆਪਾਂ ਬਾਹਰ ਪਾ ਲਈਏ, ਤੇ ਰੋਡ ਤੇ ਪਾਉਣਾ ਸੀ।
ਕੌਣ ਕਹਿੰਦਾ ਸੀਗਾ?
ਉਹ ਵਹੁਟੀਆਂ ਨੇ।
ਇਹਦੇ ਜੀ ਆਪਣੀ ਘਰਵਾਲੀ ਜਿਹੜੀ ਬਲਵਿੰਦਰ ਕੌਰ ਆ, ਉਹਦੇ ਬਲਦੇਵ ਸਿੰਘ ਪੁੱਤਰ ਲਛਮਣ ਸਿੰਘ ਵਾਸੀ ਵਾਣ ਰੋਡ ਜੀਰਾ ਨਾਲ ਨਜਾਇਜ਼ ਸੰਬੰਧ ਸੀ।
ਹਾਂਜੀ। ਹੂੰ।
ਇਹ ਛੇ ਕੁ ਸਾਲ ਮੁੰਡਾ ਬਾਹਰੋਂ ਲਾ ਕੇ ਆਇਆ ਮਲੇਸ਼ੀਆ ਤੋਂ, ਤੇ ਉਦੋਂ ਬਾਅਦ ਇਹਨੂੰ ਆਣ ਕੇ ਪਤਾ ਲੱਗਾ ਕਿ ਇਹਦੇ ਨਜਾਇਜ਼ ਸੰਬੰਧ ਹੋ ਗਏ ਆ।
ਅੱਛਾ। ਅੱਛਾ, ਮਲੇਸ਼ੀਆ ਗਿਆ ਸੀ।
ਇਹ ਰੋਕਦਾ ਵੀ ਰਿਹਾ, ਇਹ ਰੁਕੇ ਨਹੀਂ, ਤੇ ਪਰ ਉਹਨੇ ਫਿਰ ਇਹਨਾਂ ਦੇ ਮਤਲਬ ਪਰੇਸ਼ਾਨੀ ਜਾਣ ਕੇ ਉਹਨੇ ਸਲਫਾਸ ਖਾ ਕੇ ਤਾਂ ਆਪਣੇ ਜੀਵਨ ਲੀਲਾ ਖਤਮ ਕਰ ਲਈ।
ਠੀਕ ਹੈ। ਅਹ ਹੋਰ ਵੀ ਕਿਸੇ ਦਾ ਅਹ, ਨਾਂ ਲਿੱਤਾ ਉਹਨੇ ਕਿ ਮਤਲਬ ਅਹ, ਇਹਦਾ ਕਸੂਰ ਹੈਗਾ? ਪਰਿਵਾਰ 'ਚ ਹੋਰ ਕੌਣ ਕੌਣ ਹੈਗਾ ਇਹਨਾਂ ਦੇ?
ਨਹੀਂ, ਹੋਰ ਕਿਸੇ ਦਾ ਕਸੂਰ ਨਹੀਂ, ਇੱਕ ਇਹਦੀ ਮਾਤਾ ਜੀ।
ਅੱਛਾ, ਤੇ ਬਲਦੇਵ ਸਿੰਘ ਨੂੰ ਕੋਈ ਅਰੈਸਟ ਕੀਤਾ ਗਿਆ ਹਜੇ ਕਿ ਨਹੀਂ, ਹਜੇ ਕੋਈ ਕਾਰਵਾਈ?
ਤੇ ਨਹੀਂ ਆ- ਨਹੀਂ ਆ ਜੀ।
ਅੱਛਾ, ਤੇ ਕਦੋਂ ਕੁ ਤੱਕ ਮਤਲਬ ਕਿਵੇਂ ਕਾਰਵਾਈ ਅੱਗੇ?
ਹਾਂ, ਇਹਦੀ ਜਿਹੜੀ ਪਤਨੀ ਬਲਵਿੰਦਰ ਕੌਰ ਹੈ, ਉਹਨੂੰ ਮਤਲਬ ਅਰੈਸਟ ਕਰ ਲਿਆ ਗਿਆ ਹੈ।
ਹੂੰ। ਉਹਨੂੰ ਅਰੈਸਟ ਕਰ ਲਿਆ?
ਹਾਂਜੀ।
ਬਲਵਿੰਦਰ ਕੌਰ ਅਰੈਸਟ ਹੋ ਗਈ ਹੈ, ਬਲਦੇਵ ਸਿੰਘ ਰਹਿ ਗਿਆ ਜੀ।
ਹਾਂਜੀ।